ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ ਕਹਿ ਸਕਦੇ ਹਾਂ, ਨੌਸ਼ਹਿਰਾ ਪੰਨੂਆਂ ਵੀ ਕਹਿ ਸਕਦੇ ਹਾਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਾਈ ਪਲਵਿੰਦਰ ਸਿੰਘ ਪੰਨੂ ਦੇ ਕੋਲ ਪਹੁੰਚੇ ਆ। ਇਸ ਫਾਰਮ ਤੇ ਆਪਾਂ ਨੂੰ ਕੋਈ ਦੋ ਚਾਰ ਨਗ ਵੇਖਣ ਨੂੰ ਮਿਲਦੇ ਆ ਤੇ ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਵਾਵਾਂਗੇ ਤੇ 40,000 ਤੋਂ ਅੰਦਰ ਹੀ ਭਾਅ ਤੁਹਾਨੂੰ ਖਿੱਚ ਕੇ 37-36 ਹਜ਼ਾਰ ਦਾ ਲੈ ਕੇ ਦਵਾਂਗੇ ਸੱਜਣੋ। ਜੁੜੇ ਰਹੋ ਐਂਡ ਤੱਕ, ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ।
ਛੱਡਦੇ ਆ, ਗਰਮੀ ਬੜੀ ਕੀਤੀ ਤੇ ਬੜੀ ਮੰਦੀ ਆ। ਆ ਮੀਂਹ ਪੈ ਜੇ ਤੇ ਚੱਲ ਚੰਗਾ ਹੀ ਆ।
ਕੁਰਬ ਰਲੇ ਪਏ ਤੁਹਾਡੇ ਤੇ ਅੱਜ।
ਮੈਂ ਨਾ ਬੜਾ ਜੀ।
ਹੈਂ?
ਮਾਲ ਡੰਗਰ ਲੱਭਦੇ ਖੱਪ ਜਾਈਦਾ ਸਾਰੀ ਦਿਹਾੜੀ।
ਅੱਛਾ।
ਬੜਾ ਫਿਰਨਾ ਪੈਂਦਾ।
ਤੇ ਬਾਹਰ ਵੀ ਗਰਮੀ ਤੇ ਘਰ ਵੀ ਗਰਮੀ।
ਘਰ ਵੀ ਗਰਮੀ। ਚਲੋ ਇੰਨਾ ਕੁ ਹੈਗਾ ਵੀ ਥੋੜਾ ਜਿਹਾ ਮੀਂਹ ਪੈ ਜਾਂਦਾ, ਫੇਰ ਸੜ ਜਿਹਾ ਲੱਗ ਜਾਂਦਾ ਚੱਲ। ਹਾਂਜੀ।
ਤੇ ਐਡਰੈਸ ਕਰੀਏ ਨੋਟ, ਬਣਾਈਏ ਫਿਰ ਆਪਾਂ ਭਰਾ।
ਐਡਰੈਸ ਹੈਗਾ ਜੀ ਤਰਨਤਾਰਨ ਤਹਿਸੀਲ ਆ।
ਹਾਂ।
ਪਿੰਡ ਨੌਸ਼ਹਿਰਾ ਪੰਨੂਆਂ।
ਹਾਂ।
ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
9915586553।
ਤੁਸੀਂ ਤਾਂ ਮੁੜਕੋ ਮੁੜਕ ਹੁਣੇ ਹੋ ਗਏ ਜੀ। ਅਜੇ ਅਜੇ ਤੁਰੇ ਆਏ ਜੀ।
ਸਾਹਮਣੇ ਜੇ ਲੀੜੇ ਪਾਏ ਹੋਏ।
ਤੇ ਚਲੋ ਕੋਈ ਨਹੀਂ। ਤੇ ਇਹ ਤੋਂ ਸ਼ੁਰੂਆਤ ਕਰੀਏ ਵੱਡੀ ਵਹਿੜ ਕੋਲ, ਬਈ ਕਿੰਨਾ ਦੁੱਧ ਬੌਲਾ?
ਸੰਧੂ ਸਾਹਿਬ, ਬੌਲਾ ਤੇ ਹੈਗਾ ਇਹ 20 ਲੀਟਰ ਦੇ ਲਾਗੇ ਛਾਗੇ, ਬਾਕੀ 18 ਲੀਟਰ ਦੀ ਵੀਰ ਕੋਈ ਵੀ ਧਾਰ ਨਾ ਮਾਰੇ, 18 ਲੀਟਰ ਦੀ ਗਰੰਟੀ ਆ।
ਅੱਛਾ, ਸੂਆ ਦੂਜਾ ਆ ਗਈ?
ਦੂਜੇ ਸੂਏ ਸੂਈ ਆ।
ਕੀ ਬਾਤ ਹੈ।
ਵੱਛੀ, ਵੱਛਾ ਮਗਰ ਜੀ।
ਬੱਚਾ?
ਹਾਂਜੀ।
ਕਿਹੜਾ ਬੱਚਾ?
ਕੱਲ ਸੂਈ ਹੈ।
ਬੱਚਾ ਕਿਹੜਾ?
ਆ ਪਰਲਾ ਜੀ।
ਪਰਲਾ ਉਧਰ ਨੂੰ ਕੱਢ ਦਿਓ।
ਤਿੰਨੇ ਸੂਈਆਂ ਵਾ ਦਾ ਆ ਬੱਚਾ ਇਹਦਾ।
ਪਰਾਂ ਨੂੰ ਕੱਢ ਦਿਓ ਜੀ, ਛਾਵੇਂ ਛਾਵੇਂ। ਲਓ ਜੀ, ਕੀ ਬਾਤ ਹੈ ਸੱਜਣੋ, ਫੇਸ ਕੁਆਲਿਟੀ ਤੇ ਥਣ ਦੀ ਕੁਆਲਿਟੀ ਤੇ ਬੈਕਗ੍ਰਾਉਂਡ, ਇਹ ਤਿੰਨਾਂ ਚੀਜ਼ਾਂ ਦਾ ਖਿਆਲ ਰੱਖਿਓ। ਬਹੁਤ ਕੋਕੇ ਚੜੇ ਆ, ਬਹੁਤ ਸੋਹਣੀ ਆ, ਕੁਆਲਿਟੀ ਵਾਲੀ ਵੈੜ ਆ ਸੱਜਣੋ। ਦੂਜਾ ਸੂਆ, ਤੂਰਾ ਭਲਵਾਨਾਂ ਵਾਲਾ, ਕੀ ਬਾਤ ਹੈ। ਰੰਗ ਭਾਗ ਜੀਂਦੀ ਰਵੇ, ਜਿਹਦੇ ਘਰ ਜਾਵੇ ਉਹਨੂੰ ਭਾਗ ਲਾਵੇ, ਸਿਰਾ ਹੀ ਆ ਹਨਾ। ਕੀ ਬਾਤ।
ਬਿਲਕੁਲ ਸੰਧੂ ਸਾਹਿਬ, ਚਲੋ ਮਹਾਰਾਜ ਕਿਰਪਾ ਕਰੇ।
ਨਹੀਂ ਸੋਹਣੀ ਆ।
25-26 ਲੀਟਰ ਦੀ ਮਾਲਕ ਹੈਗੀ ਆ ਪਿਛਲੇ ਸੂਏ।
ਜਾਇਜ਼ ਹੁੰਦੇ ਤੁਹਾਡੇ ਰੇਟ ਵੀ ਬੜੇ ਜਾਇਜ਼ ਹੁੰਦੇ ਹਨਾ।
ਹਾਂਜੀ ਹਾਂਜੀ।
ਕੀ ਬਾਤ ਹੈ। ਲੋ ਜੀ ਸੱਜਣੋ, ਦੁੱਧ 18 ਤੋਂ 20 ਪਲੱਸ ਬੌਲੇ ਤੋਂ ਚਾਲੂ ਹੋਈ ਆ। ਇਹ 22 ਕਰ ਜੇ, ਇਹ 23 ਕਰ ਜੇ, ਇਹ ਤੁਹਾਡੀ ਸਾਂਭ ਦਾ ਹੈ ਸੱਜਣੋ। ਜਿੰਨਾ ਵੀ ਗੁੜ ਪਾ ਲੋਗੇ ਓਨਾ ਮਿੱਠਾ ਆ ਜਾਊਗਾ।
ਸੰਧੂ ਸਾਹਿਬ ਫਿਰ ਇੱਕ ਤਸੱਲੀ ਆ, ਚਲੋ ਮਾੜਾ ਡੰਗਰ ਤੇ ਲਈਦਾ ਹੀ ਨਹੀਂ ਆ।
ਹਾਂ, ਕੀ ਬਾਤ ਹੈ, ਥਣ ਹੀ ਬੜਾ ਚੰਗਾ ਲੱਗਾ ਹਨਾ।
ਠੰਡੀ ਤੇਰੀ ਥਣ ਵੀ ਮੁੱਠੀ।
ਬਾਈ ਜੀ ਕੀਮਤ ਕਿੰਨੀ ਕਰ ਦਈਏ ਵੈੜ ਦੀ? ਜਾਇਜ਼ ਮੁੱਲ ਕੀ ਕਰਦੇ ਜੀ?
ਸੰਧੂ ਸਾਹਿਬ, ਘਰ ਨੂੰ ਭਾਵੇਂ ਕਰੀ ਜਾਈਏ 70 ਤੇ ਭਾਵੇਂ ਕਰੀਏ 65, ਹਾਂ ਨਾ ਬਾਹਰ ਦੀ ਦੇਣੀ, ਇਹ ਤੋਂ ਘੱਟ ਨਹੀਂ ਜੀ।
ਚਲੋ ਓਕੇ ਆ।
ਹਾਂ ਨਾ ਹੀ।
ਹਾਂ ਨਾ ਫਿਰ ਤਾਂ ਕਹਿਤਾ, ਫਿਰ ਪਾਉਣਾ ਹੀ ਤੁਹਾਨੂੰ। ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜੇ ਸੂਏ ਆ।
ਤੇ ਕ੍ਰਾਸ ਆ ਗਈ ਹਨਾ?
ਹਾਂਜੀ, ਕ੍ਰਾਸ।
ਤੇ ਕਿੰਨਾ ਦੁੱਧ ਬੌਲੇ ਤੋਂ ਸਟਾਰਟਿੰਗ ਹੈ?
13 ਲੀਟਰ ਇਹਦੇ ਥੱਲੇ। 13 ਲੀਟਰ।
ਇਹ ਕਦੋਂ ਦੀ ਸੂਈ ਆ?
ਇਹ ਪਰਸੋਂ ਦੀ ਸੂਈ ਆ। ਉਹ ਬੱਚਾ।
ਕਿਹਦੇ ਮਗਰ ਕੀ? ਵੱਛਾ?
ਲਾਲ ਵੱਛੀ।
ਵੱਛੀ ਆ?
ਹਾਂ, ਵੱਛੀ ਮਗਰ।
ਵੱਛੀ ਆ ਗਈ ਧੁੰਨ ਵਾਲੀ ਸੱਜਣੋ, ਆ ਗਿਰ ਨਸਲ ਦੀ ਆ ਗਈ ਹਨਾ, ਪਿਓਰ ਗਿਰ ਨਸਲ ਦੀ।
ਸਾਹੀਵਾਲ ਦੀ ਵੱਛੀ ਮਗਰ।
ਅੱਛਾ, ਸਾਹੀਵਾਲ ਦੀ ਗਿਰ ਤੇ ਆਪ ਜਰਸੀ ਵੈੜ ਹਨਾ।
ਹਾਂਜੀ।
ਠੀਕ ਆ, ਤੋਰ ਦੋ ਮੇਰਾ ਭਰਾ। ਥਣ ਥੁਣ ਸੱਜਣੋ ਬਾਹਲਾ ਚੰਗਾ ਇਹਨੇ ਵੈੜ ਨੇ ਕੱਢਿਆ, ਗੁਲਾਬੀ ਥਣ ਆ, ਕਿਆ ਬਾਤ ਹੈ ਹਨਾ। ਲਓ ਜੀ, ਤੋਰਾ ਤਾਂ ਰਹਿੰਦਾ ਵੀ ਵੱਛੀ ਦਾ ਚੰਗਾ, ਦੂਜਾ ਸੂਆ। ਲੈ ਆਓ ਬਾਈ ਜੀ, ਘੁਮਾ ਲਿਓ।
ਸੰਧੂ ਸਾਹਿਬ, ਕਹਿਣ ਵਾਲੀ ਗੱਲ ਇਹਦੀ ਨਹੀਂ ਹੈਗੀ।
ਓਕੇ ਰਿਪੋਰਟਾਂ, ਸੀਲ ਆ ਪੂਰੀ ਹਨਾ।
ਹਾਂਜੀ, ਓਕੇ। ਪੂਰੀ ਠੰਡੀ, ਪੂਰੀ ਠੰਡੀ ਧੀਰੀ, ਕੋਈ ਭੈਣ ਭਰਾ ਧਾਰ ਬਣਾ ਮਾਰੇ ਗਰੰਟੀ ਤੇ,
ਹੂੰ ਹੂੰ ਗਰੰਟੀ ਦੇ।
ਕੋਈ ਝੂਠ ਛੱਟਾ ਨਹੀਂ ਹੋਊਗਾ।
ਠੀਕ ਹੈ। ਲਓ ਜੀ, ਲਓ ਜੀ ਬਾਈ ਜੀ, ਇਹਦੀ ਕੀਮਤ?
ਸੰਧੂ ਸਾਹਿਬ, ਕਰਨ ਨੂੰ 45 ਕਰੀ ਜਾਈਏ, 42 ਦੀ ਦੇ ਦਈਏ।
ਹਾਂ, ਓਕੇ ਬਾਈ।
ਹਾਂ,
ਤੇ ਆਹ ਪਹਿਲਣ ਵੱਛੀ,
ਇਹ ਪਹਿਲਣ ਵੱਛੀ ਸੂਈ ਆ, ਤੋਹਫਾ ਹੀ ਆ, ਕਿਆ ਬਾਤਾਂ।
ਦੁੱਧ ਬੌਲਾ। ਅੱਛਾ, ਇਹਦੇ ਮਗਰ ਆ ਵੱਛੀ ਡੱਬੀ ਹਨਾ, ਡੱਬੀ ਜੀ ਵੱਛੀ ਆ ਦਿੱਤੀ ਇਹਨੇ।
ਆਹ ਵੱਛੀ ਆਵੇ, ਉਹ ਜਿਹੜੀ ਡੱਬੀ। ਹਾਂ, ਆਹ ਵੱਛੀ ਜੀ।
ਤੇ ਬੌਲਾ ਕਿੰਨਾ ਬਾਈ?
ਬੌਲਾ ਥੱਲੇ 10 ਕਿਲੋ ਹੀ।
ਚਲੋ ਕੋਈ ਨਹੀਂ, ਗਾਵਾਂ
ਉਹ ਕੁੱਤੀ ਨੂੰ ਪਾਉਂਦੀ ਨਾ ਬੱਚੇ ਕਰਕੇ।
ਹਾਂ, ਉਹਨੂੰ ਇਹ ਆ ਕਿ ਮੇਰੇ ਬੱਚੇ ਨੂੰ ਨਾ ਕਿਤੇ ਮੂੰਹ ਲਾ ਜੇ, ਹਾਂ ਤਾਂ ਕਰਕੇ।
ਹਾਂ ਹਾਂ,
10 ਕਿਲੋ ਬੌਲੇ ਤੇ ਸਟਾਰਟਿੰਗ ਹੋਈ ਆ ਤੇ ਵੱਛੀ ਪਹਿਲਾ ਸੂਆ ਹਨਾ, ਕ੍ਰਾਸ।
ਹਾਂਜੀ, 10 ਕਿਲੋ ਬੌਲਾ ਦਾ ਥੱਲੇ। ਹਾਂ, ਇਹ ਵੀ ਭੈਣ ਭਰਾ ਕੋਈ ਧਾਰ ਨਾ ਮਾਰੇ, ਠੰਡੀ ਧੀਰੀ ਉਹੋ ਜਿਹੀ।
ਓਕੇ, ਕੋਈ ਨਹੀਂ।
ਬੱਚੇ ਦਾ ਤਾਂ ਮਿਸਾਲ ਹੀ ਕਰਦੀ ਸੰਧੂ ਸਾਹਿਬ।
ਹਾਂ ਹਾਂ ਠੀਕ ਆ। ਲਓ ਜੀ ਸੱਜਣੋ, ਬੱਚੇ ਤੇ ਜਾਂਦੀ ਫਿਰ ਤਾਜੀ ਸੂਈ ਜਿਹੜੀ ਵੈੜ ਕ੍ਰੋਸ ਅੰਗ ਦੇ ਹੋਵੇ ਨਾ, ਉਹ ਬੱਚੇ ਦਾ ਹਮੇਸ਼ਾ ਹੀ ਕਰਦੀ ਹੁੰਦੀ ਹੈ ਹਨਾ।
ਇਹ ਵੀ ਬੜਾ ਜੀ ਕਰਦੀ ਪਹਿਲੇ ਸੂਏ ਆ ਨਾ, ਕੁੱਤਾ ਨਹੀਂ ਲਾਗੇ ਆਉਂਦਾ ਨਾ, ਵੱਛੀ ਤਾਜੀ ਆ, ਲਾਗੇ ਪਾਸੇ ਦੀ ਵੱਜੀ ਆ।
ਤੇ ਉਹਨੂੰ ਇਹ ਕਿ ਕੁੱਤਾ ਨਹੀਂ ਲਾਗੇ ਆਉਣ ਦੇਣਾ। ਤੇ ਬਾਕੀ ਚੋਣ ਓਕੇ ਆ,
ਉਹ ਕਹੇ ਧਾਰ ਬਣਾ ਮਾਰੇ ਕੋਈ।
ਚੱਲ ਧਾਰਾਂ ਮਰਵਾ ਦੇ ਜਾਂਦੀਆਂ। ਪਹਿਲਣ ਇਹ ਨਾ ਕੋਈ ਆਖੇ ਕਿ ਭੈਣ ਭਰਾ ਖਣੀ ਕੋਈ ਕਰਦੀ ਨਾ ਹੋਵੇ। ਤੇ ਸੱਜਣੋ ਫਿਰ ਬੱਚੇ ਦਾ ਕਰਕੇ ਤੁਹਾਨੂੰ ਪਤਾ ਹੈ ਕਿ ਇਧਰ ਕੁੱਤੀ ਬੱਝੀ ਕਰਕੇ, ਕੁੱਤੀ ਵੀ ਜਿਹੜੀ ਆ ਸੂਈ ਹੋਈ ਆ ਸੱਜਣੋ, ਨਿੱਕੇ ਨਿੱਕੇ ਕਤੂਰੇ ਦਿੱਤੇ ਆ।
ਇਹ ਵੀ ਵੇਚਣੀ ਆ ਜੀ, ਇਹ ਵੀ ਵੇਚਣੇ ਆ,
ਉਹਨੂੰ ਇਹ ਆ ਕਿ ਮੇਰੇ ਲਾਗੇ ਗਾਂ ਨਾ ਆਵੇ, ਤੇ ਗਾਂ ਨੂੰ ਇਹ ਆ ਕਿ ਮੇਰੇ ਲਾਗੇ ਕੋਈ ਬੱਚਾ ਕੋਈ ਕੁੱਤਾ ਬਿੱਲਾ ਨਾ ਆਵੇ, ਮੇਰੇ ਬੱਚੇ ਨੂੰ ਕੋਈ ਮੂੰਹ ਨਾ ਲਾਵੇ ਹਨਾ।
ਇਹ ਵੀ ਵੇਚਣੀ ਆ ਜੀ ਬੱਚੇ। ਸੰਧੂ ਸਾਹਿਬ, ਵੇਚਣੇ ਜੀ।
ਬੱਚੇ ਵੇਚਣੇ ਆ ਸੱਜਣੋ, ਇਹ ਵੀ ਬੱਚੇ ਜਿਹੜੇ ਸੇਲ ਤੇ ਆ, ਪਰਮੀਨੀਅਨ ਦੇ ਬੱਚੇ ਹਨਾ।
ਇਹ ਕਪੀਰੀਆਂ ਦੇ ਆ,
ਤੇ ਕਿਸੇ ਭੈਣ ਭਰਾ ਨੂੰ ਚਾਹੀਦੇ ਹੋਏ ਉਹ ਆਪਣੀ ਜਿਹੜੀ ਬਾਈ ਦਾ ਨੰਬਰ ਤੇ ਚੱਲਦਾ ਹੀ ਹੋਊਗਾ ਕੋਈ, ਇਹਨਾਂ ਦੇ ਵਿੱਚੋਂ ਜਿਹੜਾ ਵੀ ਕੋਈ ਚੰਗਾ ਜਾਪੇ ਬੱਚਾ ਤੁਸੀਂ ਖਰੀਦਦਾਰੀ ਕਰ ਸਕਦੇ ਜੇ।
ਕਪੀਰੀਆਂ ਦੇ
ਬਾਕੀ ਧਾਰਾਂ ਮਰਵਾ ਕੇ ਤੁਹਾਨੂੰ ਤਾਂ ਵਿਖਾਉਣ ਲੱਗੇ ਆ।
ਆਵੇ ਸੰਧੂ ਸਾਹਿਬ। ਇਹ ਵੀ ਭੈਣ ਭਰਾ ਧਾਰ ਬਣਾ ਮਾਰੇ, ਚਵਾਈ ਐਡੀ ਸੋਹਣੀ ਲੱਗੀ, ਗੱਲ ਹੀ ਛੱਡ। ਤੇ ਠੰਡੀ ਧੀਰੀ, ਕੋਈ ਵੰਗਾ ਨਹੀਂ।
ਤੇ ਲਓ ਜੀ, ਵੰਗੇ ਦੀ ਵੀ ਲੋੜ ਨਹੀਂ, ਤੇ ਮਗਰ ਵੱਛੀ ਡਬਲ ਫਾਇਦਾ ਹੋ ਗਿਆ ਹਨਾ।
ਮਗਰੀ ਵੱਛੀ, ਵੱਛੀ ਵੀ, ਹਾਂ, ਵੱਛੀ ਵੀ ਪੂਰੀ ਨਸਲ ਦੀ।
ਹਾਂ ਬਾਕੀ ਟਾਈਮ ਅੰਦਾਜ਼ਾ ਲਾਇਓ, ਦੁਪਹਿਰ ਦਾ ਟਾਈਮ 2 ਵਜੇ ਦਾ ਤੇ ਸ਼ਾਮਾਂ ਨੂੰ 6 ਤੋਂ 6 ਵਜੇ ਜਿਹੜੀ ਆਮ ਚਵਾਈ ਕੋਈ 6, ਕੋਈ 6:30, ਕੋਈ 5:30 ਤਕਰੀਬਨ ਕਰਦਾ ਹੈ। ਅੰਦਾਜ਼ਾ ਲਾ ਲਿਓ ਕਿ ਹੋਰ ਇਹਨੇ ਕਿੰਨੀ ਕੁ ਬਣਨਾ ਹੈ, ਆਈਡੀਆ ਲਾ ਲਿਓ ਮੇਰੇ ਭੈਣ ਭਰਾ, ਕਿਉਂਕਿ ਅਜੇ ਦੁਪਹਿਰ ਦਾ ਤੇ ਸਮਾਂ ਹੈ, ਅਜੇ ਜਿੰਨਾ ਕੁ ਡੰਗਰ ਪਸ਼ੂ ਬਣਨਾ ਓਨਾ ਕੁ ਵਿਖਾਲੀ ਦੇਣੀ ਆ। ਤੇ ਬਾਕੀ ਥਣ ਚੰਗਾ ਕੱਢਿਆ ਸੱਜਣੋ।
ਥਣ ਕਾਲਾ ਸੰਧੂ ਸਾਹਿਬ ਬਹੁਤ ਸੋਹਣਾ।
ਕਾਲਾ ਥਣ ਕੱਢਿਆ ਹਨਾ ਪਸਮ ਕੇ?
ਹਾਂ।
ਬਾਹਲਾ ਚੰਗਾ ਥਣ ਕੱਢਿਆ ਕਰਮਾਂ ਵਾਲੀ ਨੇ। ਵੇਖੋ ਵੰਗਾ ਵੀ ਨਹੀਂ ਪਾਇਆ। ਇਹ ਧਾਰਾਂ ਤੁਹਾਨੂੰ ਤਾਂ ਮਰਵਾਈਆਂ, ਇਹ ਨਾ ਕੋਈ ਮੇਰਾ ਭੈਣ ਭਰਾ ਆਖੇ ਕਿ ਗਰਮ ਨਾ ਹੋਵੇ ਹਨਾ।
ਆਖੇ ਵੀ ਗਰਮ ਨਾ ਹੋਵੇ। ਹਾਂਜੀ।
ਹਾਂ।
ਠੀਕ ਹੈ ਜੀ।
ਮਾਰ ਦੋ ਮਗਰ ਹੁਣ। ਕਿਆ ਬਾਤ ਹੈ ਨਾ। ਠੀਕ ਆ। ਇਹ ਬਾਈ ਫਿਰ ਕੀਮਤ ਕੀ ਕਰ ਦਈਏ?
ਸੰਧੂ ਸਾਹਿਬ, ਇਹ ਵੀ ਤੋਹਫਾ ਹੀ ਕਰਨਾ।
ਕਿੰਨਾ ਜੀ?
40,000 ਰੁਪਈਆ ਮੰਗਦੇ ਆ, 36 ਦੀ ਹਾਂ ਨਾ।
ਵਾਹ ਵਾਹ ਵਾਹ। ਸੱਜਣੋ, 36,000 ਦੀ ਹਾਂ ਤੇ ਨਾ ਹੀ ਹੋਣੀ ਇਹ ਵੱਛੀ। ਵੱਛੀ ਚੰਗੀ ਆ, ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।